ਪੀ.ਆਰ.ਟੀ.ਸੀ ਪੈਨਸ਼ਨਰਜ਼ ਐਸੋਸੀਏਸ਼ਨ ਦੇ ਵੱਲੋਂ ਲੰਮੇ ਸਮੇਂ ਤੋਂ ਬੰਦ ਪਈਆਂ ਪੈਨਸ਼ਨਸ ਨੂੰ ਮੁੜ ਜਾਰੀ ਕਰਨ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਐਸੋਸੀਏਸ਼ਨ ਨੇ ਐਲਾਨ ਕੀਤਾ ਕਿ ਜੇਕਰ ਸਰਕਾਰ ਦੇ ਵੱਲੋਂ ਤੁਰੰਤ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ 17 ਤਰੀਕ ਨੂੰ ਹੈੱਡ ਆਫਿਸ ਦੇ ਸਾਹਮਣੇ ਧਰਨਾ ਲਗਾ ਕੇ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ। ਪੈਨਸ਼ਨਰਜ਼ ਨੇ ਕਿਹਾ ਹੈ ਕਿ ਉਹ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਪੂਰੀ ਤਰ੍ਹਾਂ ਇਕੱਠੇ ਹੋਏ ਨੇ ਤੇ ਇਹ ਧਰਨਾ ਸਰਕਾਰ ਨੂੰ ਜਗਾਉਣ ਦੇ ਲਈ ਕੀਤਾ ਜਾ ਰਿਹਾ ਹੈ ਤਾਂ ਜੋ ਉਹਨਾਂ ਦੀ ਪੈਨਸ਼ਨ ਨੂੰ ਤੁਰੰਤ ਜਾਰੀ ਕੀਤਾ ਜਾ ਸਕੇ।
ਜੇ ਅਸੀਂ ਹਰ ਮਹੀਨੇ ਦੀ 11 ਤਰੀਕ ਨੂੰ ਵੈਸੇ ਇੱਥੇ ਮੀਟਿੰਗ ਕਰਦੇ ਹੁੰਦੇ ਆ, ਜਿਹੜਾ ਅੱਜ ਇੱਥੇ ਪੰਜਾਬ ਸਰਕਾਰ ਦਾ ਤੇ ਮੈਨੇਜਮੈਂਟ ਦਾ ਮੁਰਦਾਬਾਦ ਕਰ ਰਹੇ ਆ, ਇਹ ਨਵੀਂ ਗੱਲ ਹੈਗੀ। ਅਸੀਂ ਮੁਰਦਾਬਾਦ ਕਿਉਂ ਕਰ ਰਹੇ ਹਾਂ? ਸਾਡੀਆਂ ਪੈਨਸ਼ਨਾਂ ਬਕਾਇਆ ਨੇ, ਜਿਹੜੀ ਕਿ ਸਾਨੂੰ ਪੈਨਸ਼ਨ ਪਹਿਲੀ ਤਰੀਕ ਨੂੰ ਮਿਲਣੀ ਚਾਹੀਦੀ ਹੈ। ਅੱਜ 13 ਤਰੀਕ ਹੋ ਚੱਲੀ ਹੈ, 11 ਤਰੀਕ ਹੋ ਗਈ ਹੈ ਤੇ ਹੋ ਸਕਦਾ ਵੀ ਇਹ ਅੱਗੇ 10-15 ਦਿਨ ਹੋਰ ਲੰਘਾ ਦੇਣ, ਪੈਨਸ਼ਨ ਸਾਡੀ ਨੂੰ ਨਾ ਦੇਣ। ਤਾਂ ਬਾਕੀ ਰਹੇ ਤਾਂ ਪੈਨਸ਼ਨ ਤਾਂ ਲੇਟ ਕਰਦੇ ਹੀ ਕਰਦੇ ਨੇ। ਤੇ ਸਾਡੇ ਜਿਹੜੇ ਮੈਡੀਕਲ ਬਿੱਲ ਨੇ, ਕਿਸੇ ਦਾ 3 ਲੱਖ, ਕਿਸੇ ਦਾ 3.5 ਲੱਖ, ਕਿਸੇ ਨੇ ਬਾਈਪਾਸ ਸਰਜਰੀ ਕਰਾਈ ਹੈ, ਕਿਸੇ ਨੇ ਅੱਖਾਂ ਦੇ ਪੁਤਲੇ ਪਵਾਏ ਨੇ, ਕਿਸੇ ਨੇ ਗੋਡੇ ਪਵਾਏ ਨੇ ਆਪਣੇ। ਉਹਨਾਂ ਸਾਥੀ ਬਜ਼ੁਰਗਾਂ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਜੇ ਸਾਡੀ ਪੈਨਸ਼ਨ ਆਊਗੀ ਤਾਂ ਸਾਡਾ ਚੁੱਲ੍ਹਾ ਚੱਲੂਗਾ, ਨਹੀਂ ਤਾਂ ਸਾਡੇ ਚੁੱਲ੍ਹੇ ਠੰਡੇ ਰਹਿਣਗੇ। ਤਾਂ ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਡੀ ਪੈਨਸ਼ਨ ਸੁਪਰੀਮ ਕੋਰਟ ਦੇ ਹੁਕਮਾਂ ਦੇ ਅਨੁਸਾਰ 10 ਤਰੀਕ ਤੋਂ ਪਹਿਲਾਂ ਪਹਿਲਾਂ ਪਾਈ ਜਾਵੇ ਅਤੇ ਸਾਡੇ ਰਹਿੰਦੇ ਜਿਹੜੇ ਮੈਡੀਕਲ ਬਿੱਲ ਨੇ, ਦਸੰਬਰ 2024 ਤੋਂ ਬਾਅਦ ਸਾਡਾ ਕੋਈ ਮੈਡੀਕਲ ਬਿੱਲ ਨਹੀਂ ਪਾਇਆ ਗਿਆ। ਇਸ ਕਰਕੇ ਪੇ ਕਮਿਸ਼ਨ ਦੀ ਰਿਪੋਰਟ ਦੇ ਜੋ ਬਕਾਇਆ ਹੈ, ਉਹ ਵੀ ਸਰਕਾਰ ਨਹੀਂ ਦਿੰਦੀ ਹੈਗੀ। ਤਾਂ ਸਾਡੀ ਸਰਕਾਰ ਤੋਂ ਪੁਰਜ਼ੋਰ ਮੰਗ ਹੈ ਕਿ ਭਾਈ ਤੁਸੀਂ ਸਾਡੇ ਪੈਨਸ਼ਨ 10 ਤਰੀਕ ਤੋਂ ਪਹਿਲਾਂ ਪਾਇਆ ਕਰੋ ਅਤੇ ਸਾਡੇ ਜਿਹੜੇ ਰਹਿੰਦੇ ਬਕਾਏ ਨੇ, ਜਿਸ ਤਰ੍ਹਾਂ ਕਿ ਮੈਡੀਕਲ ਬਿੱਲ ਦੇ ਬਕਾਏ ਨੇ, ਬਾਕੀ ਜਿਹੜੀ ਪੇ ਕਮਿਸ਼ਨ ਦੇ ਬਕਾਏ ਨੇ, ਡੀਏ ਦੇ ਕਿਸ਼ਤਾਂ ਦੇ ਬਕਾਏ ਨੇ, ਉਹ ਸਾਡੇ ਛੇਤੀ ਤੋਂ ਛੇਤੀ ਪਾਏ ਜਾਣ, ਨਹੀਂ ਤਾਂ ਅਗਲੇ ਆਉਣ ਵਾਲੀ 17 ਤਰੀਕ ਨੂੰ ਅਸੀਂ ਹੈੱਡ ਆਫਿਸ ਦੇ ਮੂਹਰੇ ਪੁਰਜ਼ੋਰ ਪ੍ਰੋਟੈਸਟ ਕਰਾਂਗੇ ਸਰਕਾਰ ਤੇ ਮੈਨੇਜਮੈਂਟ ਦੇ ਖਿਲਾਫ ਅਤੇ ਧਰਨਾ ਲਾਵਾਂਗੇ। ਤੇ ਬਾਕੀ ਆਉਣ ਵਾਲਾ 27, ਆਹ ਹੁਣ 25 ਚੱਲ ਰਹੀ ਹੈ, 26 ਚੜ੍ਹ ਜਾਣਾ ਹੈ, 27 ਨੂੰ, 2027 ਨੂੰ ਚੋਣਾਂ ਹੋਣੀਆਂ ਨੇ। ਅਸੀਂ ਇਹ ਸਰਕਾਰ ਨੂੰ ਬੜੇ ਚਾਵਾਂ ਨਾਲ, ਬੜੇ ਹਾਰ ਪਾ ਪਾ ਕੇ ਇਹਨਾਂ ਨੂੰ ਜਿਤਾਇਆ। 2024, 27 ਨੂੰ ਇਹ ਸਰਕਾਰ ਦੇ ਗਲਾਂ 'ਚ ਜੁੱਤੀਆਂ ਦੇ ਹਾਰ ਪਾਵਾਂਗੇ, ਇਹਨਾਂ ਨੂੰ ਦਿਖਾ ਦਿਆਂਗੇ ਵੀ ਲੋਕ ਤਾਕਤ। ਸਰਕਾਰ ਇਹ ਨਾ ਸਮਝੇ ਕੱਲੇ ਮੁਲਾਜ਼ਮ ਨੇ ਜਾਂ ਪੈਨਸ਼ਨਰ ਨੇ, ਸਾਡੇ ਪਿੱਛੇ ਪਰਿਵਾਰ ਨੇ, 10-10 ਜੀਆਂ ਦੇ ਪਰਿਵਾਰ ਨੇ, ਬਾਕੀ ਸਾਡੇ ਰਿਸ਼ਤੇਦਾਰ ਨੇ। ਅਸੀਂ ਵੋਟਾਂ ਦੇ ਪਾ ਇਹਨਾਂ ਨੂੰ ਪਾਉਣ ਦੇ ਬਾਅਦ ਦੱਸ ਦਿਆਂਗੇ ਵੀ ਮੁਲਾਜ਼ਮ ਕੀ ਕਰ ਸਕਦੇ ਨੇ।
ਹਾਂਜੀ ਸਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸਰਦਾਰ ਹਾਕਮ ਸਿੰਘ ਜੀ, ਪੀ.ਆਰ.ਟੀ.ਸੀ ਐਸੋਸੀਏਸ਼ਨ ਬੁਢਲਾਡਾ ਦਾ ਪ੍ਰਧਾਨ ਹੈ ਜੀ ਮੈਂ।
ਹਾਂਜੀ, ਕੀ ਮਾਮਲਾ ਜੀ?
ਮਾਮਲਾ ਸਾਡਾ ਜੀ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨੇ ਵੀ ਜਿਹੜੇ ਪੈਨਸ਼ਨ ਨੇ, ਉਹਦੀ ਤਨਖਾਹ ਪੈਨਸ਼ਨਾਂ ਜਿਹੜੀਆਂ ਹੈਗੀਆਂ 10 ਤਰੀਕ ਤੋਂ ਪਹਿਲਾਂ ਪਹਿਲਾਂ ਪਾਈਆਂ ਜਾਣ, ਪਰ ਸਾਨੂੰ ਹੋਰ ਤਾਂ ਦੇਣਾ ਕਿਸੇ, ਸਾਡੇ ਪੈਨਸ਼ਨਾਂ ਵੀ 10 10, 15 15, 20 20 ਤਰੀਕ ਤੱਕ ਲੰਘਾ ਦਿੰਦੇ ਆ। ਜਦੋਂ ਕੋਈ ਬਜ਼ੁਰਗ ਇਲਾਜ ਬਣੀ ਵੀ ਖਰੇ ਕਈ ਸਾਥੀ ਲੰਘ ਚੱਲ ਵੀ ਬਸੇ ਹੈ। ਅਸੀਂ ਸਰਕਾਰ ਤੋਂ ਪੂਰੀ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਪੈਨਸ਼ਨ ਤੇ ਤਨਖਾਹਾਂ ਨੇ ਵਰਕਰਾਂ ਦੀਆਂ, ਉਹ ਇਨ ਟਾਈਮ ਪਾਈਆਂ ਜਾਣ ਜੀ।
ਜੀ ਅਸੀਂ ਹੋਰ ਕੀ।